ਜੀ ਸਾਰਿਆਂ ਨੂੰ ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਤੁਹਾਨੂੰ ਅੱਜ ਚਾਰ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਦਿਖਾਉਣੀਆਂ ਨੇ। ਤੇ ਬਾਕੀ ਸਰਪੰਚ ਨਾਲ ਕਰਦੇ ਹਾਂ ਗੱਲ। ਝੋਟੀਆਂ ਤੇ ਆਪਣੇ ਕੋਲ ਵੱਧ ਆ, ਪਰ ਆਪਾਂ ਚੌਂ ਦੀ ਵੀਡੀਓ ਅੱਜ ਕਵਰ ਕਰਾਂਗੇ। ਤੇ ਕਰਦੇ ਹਾਂ ਸਰਪੰਚ ਨਾਲ ਗੱਲਬਾਤ ਤੇ ਲੈਂਦੇ ਹਾਂ ਡਿਟੇਲ ਕਿ ਕਿੰਨੇ ਕਿੰਨੇ ਚਿਰ ਦੀਆਂ ਸੂਈਆਂ ਨੇ ਤੇ ਕਿੰਨਾ ਕਿੰਨਾ ਦੁੱਧ ਆ। ਤੇ ਸਤਿ ਸ਼੍ਰੀ ਅਕਾਲ ਸਰਪੰਚ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰਪੰਚ ਜੀ, ਠੀਕ ਠਾਕ?
ਸਾਰੇ ਵੇਖਣ ਵਾਲੇ ਵੀਰਾਂ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ, ਸ਼ੇਅਰ ਕਰੋ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾ ਦਿਲੋਂ ਧੰਨਵਾਦ ਜਿਹੜੇ ਆਪਣੇ ਵੀਡੀਓ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਜਿਹੜੇ ਵੇਖਦੇ ਉਹਨਾਂ ਦਾ ਦਿਲੋਂ ਧੰਨਵਾਦ।
ਹਾਂਜੀ ਹਾਂਜੀ ਹਾਂਜੀ। ਸ਼ੇਅਰ ਕਰਦੇ ਜੀ। ਹਾਂਜੀ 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 ਸਰਪੰਚ ਜੀ।
ਤੇ ਬੜਾ ਰਿਸਪਾਂਸ ਮਿਲਦਾ ਤੇ ਅੱਜ ਆਪਣੇ ਫਾਰਮ ਦੇ ਝੋਟੀਆਂ ਦੇ ਦਸ ਖੜੀਆਂ ਤੇ ਕੁਝ ਝੋਟੀਆਂ ਰਾਤੀ ਆਈਆਂ ਸੀ ਤੇ ਕੁਝ ਝੋਟੀਆਂ ਜੇ ਜਿੱਥੋਂ ਦਾ ਮਾਲ ਉੱਥੋਂ ਦਾ ਕੰਮ ਹੋਵੇ, ਹਰਿਆਣੇ ਦੀਆਂ ਵੀ ਹੈਗੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕੱਲ੍ਹ ਕੋ ਆਪਣੇ ਸੱਜਣਾ ਮਿੱਤਰਾਂ ਨੇ ਆਪਾਂ ਨੂੰ ਕੋ ਨਾ ਦੱਬ ਵਾਲੀ ਮੰਡੀ ਲੱਗੀ, ਜੇ ਅਸੀਂ ਮੰਡੀ ਦੀ ਮਹੀਂ ਲਵਾਂਗੇ ਤਾਂ ਮੰਡੀ ਦੀ ਕਹਿ ਕੇ ਵੇਚਾਂਗੇ, ਡਰ ਕੇ ਨਹੀਂ ਵੇਚਦੇ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਮੰਡੀ ਵਾਲੀ ਮੈਂ ਨੂੰ ਹਰਿਆਣੇ ਦੀ ਕਹਿ ਕੇ ਨਹੀਂ ਵੇਚਾਂਗੇ, ਠੀਕ ਹੈ ਨਹੀਂ ਗੱਲ?
ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਹਰਿਆਣੇ ਦੀ ਨੂੰ ਹਰਿਆਣਾ ਕਹਿ ਕੇ ਵੇਚਾਂਗੇ, ਮੰਡੀ ਵਾਲੀ ਨੂੰ ਕਦੇ ਹਰਿਆਣੇ ਦੀ ਕਹਿ ਕੇ ਨਹੀਂ ਵੇਚਾਂਗੇ।
ਹਰਿਆਣਾ ਕਹਿ ਕੇ ਵਿੱਚ
ਤੇ ਦੱਬ ਵਾਲੀ ਏਰੀਆ ਤੁਹਾਨੂੰ ਪਤਾ ਹੈ, ਕੋਸ਼ਿਸ਼ ਕਰਿਆ ਕਰੋ ਵੀ ਬਠਿੰਡੇ ਏਰੀਆ ਦਾ ਜ਼ਿਆਦਾ ਮਾਲ ਹੁੰਦਾ, ਠੀਕ ਹੈ ਨੀ?
ਮੰਨਣ ਵਾਲੀ ਗੱਲ ਸਰਪੰਚ ਜੀ। ਹਾਂਜੀ ਹਾਂਜੀ ਹਾਂਜੀ।
ਹਰਿਆਣੇ ਵਾਲੇ ਜਿਹੜੇ ਜਨ ਪਸ਼ੂ ਆ ਨਾ, ਕੋਈ ਵਿਰਲੇ ਹੀ ਲੈ ਕੇ ਆਉਂਦੇ, ਮੰਡੀਆਂ 'ਚ ਨਹੀਂ ਲੈ ਕੇ ਨਹੀਂ ਆਉਂਦੇ। ਉਹਨਾਂ ਦੇ ਜਾਨਵਰ ਚੰਗੇ ਹੁੰਦੇ, ਘਰਾਂ 'ਚ ਹੀ ਵਿਕ ਵਿਕ ਜਾਂਦੇ।
ਘਰਾਂ 'ਚ ਵਿਕ ਜਾਂਦੇ ਆ।
ਉਹ ਨਹੀਂ ਦੇਖੋ, ਇੱਕ ਉਹਨਾਂ ਦਾ ਮਾਲ ਬੜਾ ਮਹਿੰਗਾ ਆਉਂਦਾ, ਉਹ ਵਿਕਦਾ ਹੀ ਨਹੀਂ ਆਪਣੀਆਂ ਮੰਡੀਆਂ ਮੰਡੀ ਵਿੱਚ।
ਹਾਂਜੀ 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 ਹਾਂਜੀ।
ਉਹ ਮੰਡੀ 'ਚੋਂ ਲੈ ਜਾਂਦੇ ਆ, ਪੰਜਾਬ ਦੀ ਮੰਡੀ 'ਚੋਂ ਹਰਿਆਣੇ ਦੀ, ਪੰਜਾਬ ਦੀ ਮੰਡੀ 'ਚੋਂ ਮੱਝ ਖੜ ਕੇ ਹਰਿਆਣੇ ਦੀ ਕਰਕੇ ਵੇਚ ਲੈਂਦੇ ਆ।
ਉਹ ਸਮਝ ਨਹੀਂ ਨਾ ਹੈਗੀ ਸਰਪੰਚ ਜੀ।
ਹਾਂ, ਪਰ ਹਰਿਆਣੇ ਵਾਲੇ ਪੰਜਾਬ ਦੀ ਮੰਡੀ ਜਾਣ ਕੇ ਮੈਂ ਬਹੁਤ ਘੱਟ ਵੇਚਦੇ।
ਪਤਾ ਸਮਝ ਤਾਂ ਨਹੀਂ ਆ ਵੀ ਜਿੱਦਾਂ ਮੰਨ ਲਾ ਆਪਾਂ ਜਿਹੜਾ ਇੱਧਰੋਂ ਕੋਈ ਵੀਰ ਭਰਾ।
ਆਹ ਆਪਣੇ ਮਿੱਤਰ ਨੇ ਝੋਟੀਆਂ ਭੇਜੀਆਂ ਕੱਲ ਆਪਾਂ ਨੂੰ ਤਿੰਨ, ਝੂਠ ਨਹੀਂ ਮਾਰਾਂਗੇ, ਆਈਆਂ ਦੱਬ ਵਾਲੀ ਏਰੀ ਦੱਬ ਵਾਲੀ ਜੇ, ਠੀਕ ਆ ਨੇ, ਆਪਾਂ ਨਹੀਂ ਗਏ ਗਏ ਹੈਗੇ, ਇੱਦਾਂ ਭੇਜੀਆਂ ਹਰਿਆਣੇ ਦੀਆਂ ਝੋਟੀਆਂ ਆਪਣੇ ਕੋਲ ਖੜੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਨਾਲ ਨਾਲ ਤੁਹਾਨੂੰ ਗੱਲਾਂ ਬਾਤਾਂ ਕਰਾਂ, ਨਾਲ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਹਾਂਜੀ।
ਆਹ ਝੋਟੀ ਪਰਸੋਂ ਦੀ ਸੂਈ ਏ, ਭਲਾਂ ਭਲਾਂ ਦੇ ਮਾੜੀ ਮੋਟੀ ਖੜੀ ਏ, ਪੈਂਡੇ ਜਾਈ ਏ।
ਹਾਂਜੀ ਸਰਪੰਚ ਜੀ।
ਬੌਲਾ ਲਾ ਲਓ ਇਸ ਟਾਈਮ ਇਹਦੇ ਕੋਲ ਬਾਰਾਂ ਲਾ ਲਓ, ਦਸ ਲਾ ਲਓ, ਤੇਰਾਂ ਲਾ ਲਓ, ਦੁੱਧ ਚਵਾਜੂ ਸੋਲਾਂ ਸਤਾਰਾਂ ਕਿਲੋ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ ਗੱਲ ਜੀ।
ਹਾਂਜੀ ਹਾਂਜੀ।
ਏਰੀਆ ਦੱਬ ਵਾਲੀ ਆਈ ਜੀ।
ਦੱਬ ਵਾਲੀ ਆ।
ਹਾਂ, ਕਰਾ ਦੇ ਪੁੱਤ ਦਰਸ਼ਨ, ਭਲਾਂ ਭਲਾਂ ਦੀ ਝੋਟੀ ਖੜੀ।
ਲਓ ਜੀ, ਸੱਚਾਈ ਗੱਲ ਜੇ ਸਰਪੰਚ ਨਾਲ ਬਿਲਕੁਲ ਸੱਚੀ ਗੱਲ ਦੱਸੀ ਆ, ਕਿਉਂਕਿ ਇਹ ਨਹੀਂ ਕਿਹਾ ਵੀ ਹਰਿਆਣੇ ਆਈ ਆ।
ਹਾਂਜੀ, ਹਰਿਆਣੇ
ਜਿਹੜੀ ਹਰਿਆਣੇ ਦੀ ਉਹ ਹਰਿਆਣੇ ਦੀ ਕਵਾਂਗੇ, ਜਿਹੜੀ ਦੱਬ ਵਾਲੀ ਦੀ ਉਹ ਦੱਬ ਵਾਲੀ ਦੀ ਕਵਾਂਗੇ, ਤੇ ਜਿਹੜੀ ਪੰਜਾਬ ਦੀ ਉਹ ਪੰਜਾਬ ਦੀ ਕਵਾਂਗੇ।
ਪੰਜਾਬ ਦੀ ਸਿੰਗੀ ਸਿੰਗੀ ਬੜੀ ਚੰਗੀ ਆ, ਵੱਡੀ ਆ ਝੋਟੀ, ਸਾਫ ਦੀ ਬੜੀ, ਸੂਈ ਤਾਜੀ ਏ, ਭਲਾਂ ਚ ਜੇ ਮਗਰ ਨਾੜੂ ਦੇ ਬੱਚਾ ਦਾ
ਤੋਰ ਦੇ ਖੋਲ ਕੇ ਬਾਕੀ ਝੋਟੀ ਸੋਹਣੀ ਸੁਨੱਖੀ ਆ, ਭਲਾਂ ਦੇ ਵਿੱਚ ਆ। ਬਾਕੀ ਇਹ ਆ ਵੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਬਾਕੀ ਚਵਾਪ ਸਮਾਰੀ ਬਿਲਕੁਲ ਓਕੇ। ਤੋਰ ਦੇ ਤੋਰ ਦੇ ਮਾੜਾ ਐ ਨੂੰ ਘੁਮਾ ਦੇ। ਤੇ ਬਾਕੀ ਬਾਕੀ ਜੇ ਆਪਾਂ ਅਡਰ ਦੀ ਗੱਲ ਕਰ ਲਈਏ, ਲੇਵਲ ਲੂਵਲ ਦੀ ਬਹੁਤ ਖੁੱਲੀ ਝੋਟੀ ਆ।
ਭਲਾਂ ਹੀ ਕਰਦੀ ਝੋਟੀ ਆ ਜੀ।
ਤੇ ਅਜੇ ਮਤਲਬ ਪੈਂਡੇ ਪੂੰਡੇ ਦੀ ਭੱਜੀ ਆ, ਤੁਹਾਨੂੰ ਪਤਾ ਪੈਂਡਾ ਵੀ ਕਾਫੀ ਪੈ ਜਾਂਦਾ ਵਾ। ਪਿੱਠ ਪੁੱਠ ਦੀ ਬਹੁਤ ਚੰਗੀ ਝੋਟੀ ਤੇ ਸੋਹਣੀ ਸੁਨੱਖੀ ਜਿਹਨੂੰ ਕਹਿੰਦੇ। ਘੁਮਾ ਦੇ, ਘੁਮਾ ਦੇ। ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ ਕੱਟੀ ਦੀਆਂ ਤੇ ਮਿਲਕ ਪੁਆਇੰਟ ਵੀ ਬਹੁਤ ਚੰਗੀ ਲੱਗੀ ਆ ਤੇ ਦੁੱਧ ਦੱਧ ਵੀ ਬਹੁਤ ਮਤਲਬ ਵਧੀਆ ਵਧੀਆ ਚਵਾਈ ਚਵਾਊਗੀ। ਆਰਡਰ ਉਡਰ ਬਹੁਤ ਖੁੱਲਾ ਵਾ। ਜਾਂ ਦੇ ਜਾਂ ਦੇ ਮਾੜੀਆਂ ਮਾੜੀਆਂ ਭਲਾਂ ਜਿਹਾ ਝੋਟੀ ਜਿਹੜੇ।
ਇਹ ਮਗਰ ਕੀ ਆ ਗਏ ਜੋਬਨ ਦੇ?
ਕੱਟਾ ਵਾਲੇ ਮਗਰ ਜੇ
ਲਓ ਜੀ ਕੱਟਾ।
ਕੱਟਾ ਐ ਨਹੀਂ ਵਿਖਾ ਲਓ ਇਹਨੂੰ ਵੀ ਜੀ, ਝੋਟੀ ਨੂੰ ਪਈਆਂ ਸਾਰੀਆਂ ਪਲਾਂ ਦੀ ਲੇਵਾ ਵਿਖਾ ਲਓ।
ਹਾਂਜੀ
ਉਹ ਵੇਲੋ ਥਾਣ ਉਹਦਾ ਕੱਲਾ ਕੱਲਾ ਵਾ, ਕੋਈ ਐ ਪ੍ਰੋਬਲਮ ਨਹੀਂ ਹੈਗੀ। ਝੋਟੀ ਮਤਲਬ ਬਿਲਕੁਲ ਤਾਜੀ ਸੂਈ ਆ, ਗਿੱਲੇ ਨਾੜੂ ਤੇ ਆ, ਤੇ ਕੱਲ ਹੀ ਆਈ ਆ ਸਫ਼ਰ ਦੇ ਵਿੱਚ, ਕੋਈ ਬੜੇ ਦਿਨਾਂ ਦੀ ਨਹੀਂ ਆਈ।
ਹਾਂਜੀ ਸਰਪੰਚ ਜੀ। ਹਾਂਜੀ
ਤੇ ਡੰਗ ਦੀ ਵੀਡੀਓ ਖਾਲੀ ਹੋਣੇ ਮੰਨ ਕੇ ਚਲੋ ਟਾਈਮ ਤੁਹਾਨੂੰ ਨੋਟ ਕਰਾ ਹੀ ਦਿੰਨੇ ਆ ਕਿੰਨਾ ਕੁ ਟਾਈਮ ਹੋਇਆ ਵਾ।
ਹਾਂਜੀ ਹਾਂਜੀ।
ਤੇ ਬਾਰਾਂ ਵੱਜ ਕੇ ਛਪੰਜਾ ਮਿੰਟ ਹੋਏ,
ਲਓ ਜੀ, ਬਾਰਾਂ ਵੱਜ ਕੇ ਛਪੰਜਾ ਮਿੰਟ ਹੋ ਗਏ ਆ।
ਛਪੰਜਾ ਮਿੰਟ ਹੋਏ ਆ ਅੱਜ ਦਾ ਸਮਾਂ।
ਹਾਂਜੀ,
ਤਰੀਕ ਵੀ ਜੀ ਨੋਟ ਜ਼ਰੂਰ ਕਰਿਆ ਕਰੋ, ਨੌ ਤਰੀਕ, ਕਿਉਂਕਿ ਕਈ ਵੀਰ ਨਾ ਪਹਿਲੇ ਵੇਖ ਵੇਖ ਕੇ ਵੀਰ ਵੀਡੀਓ ਫੋਨ ਲਾਈ ਜਾਂਦੇ।
ਨੌ ਤਰੀਕ ਆ ਜੀ।
ਉਹ ਵੀ ਜੀ ਮਾਲ ਆਪਣੇ ਕੋਲ ਜਿਹੜੀ ਵੀਡੀਓ ਪੈਂਦੀ ਇੱਕ ਦੋ ਦਿਨ ਹੀ ਰਹਿੰਦਾ, ਬਸ ਸਾਰਾ ਵਿਕ ਵਿਕ ਜਾਂਦਾ।
ਸਹੀ ਗੱਲ, ਸਹੀ ਗੱਲ ਹੈ ਜੀ।
ਉਹ ਵੀਡੀਓ ਤਰੀਕ ਜ਼ਰੂਰ ਵੀ ਜੀ ਨੋਟ ਕਰ ਲਿਆ ਕਰੋ, ਨੌ ਨੌ ਤਰੀਕ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਜੇ।
ਹਾਂਜੀ ਹਾਂਜੀ। ਦੋ ਹਜ਼ਾਰ ਪੱਚੀ ਜੀ।
ਤੇ ਝੋਟੀ ਦਾ ਅੰਚਲ ਅੰਚਲ ਬੜਾ, ਸਿੰਗੀ ਸਿੰਗੀ ਬੜੀ ਚੰਗੀ ਆ, ਜਿੰਨੀ ਹੈਗੀ ਆ ਸੁਪਰਸਟਾਰ ਆ।
ਹਾਂਜੀ ਹਾਂਜੀ।
ਇਸ ਵਕਤ ਬੌਲਾ ਲਾ ਲਓ, ਕੋਈ ਬਾਰਾਂ ਲਾ ਲਓ, ਗਿਆਰਾਂ ਲਾ ਲਓ, ਦਸ ਲਾ ਲਓ, ਬੌਲਾ 'ਚ ਬੌਲੇ ਜੇ ਦੁੱਧ ਝੋਟੀ ਪੰਦਰਾਂ ਤੋਂ ਪਲੱਸ ਚਵਾਊਗੀ।
ਬੋਲੇ ਚ। ਹਾਂਜੀ ਹਾਂਜੀ।
ਇਹ ਰੇਟ ਜਿਹੜੇ ਕਰਨੇ ਬਿਲਕੁਲ ਛੋਟੇ ਕਰਨੇ ਆ, ਦੱਬ ਵਾਲੀ ਰੇਟ ਮੰਡੀ ਇਹ ਰੇਟ ਹੀ ਇਹੋ ਹੀ ਆਪਾਂ ਨੂੰ ਮਹੀਆਂ ਮਿਲਦੀਆਂ, ਤੇ ਛੋਟੀ ਕਮਾਈ ਰੱਖ ਕੇ ਕਰਨੀ।
ਹਾਂਜੀ ਹਾਂਜੀ।
ਇਹਦੇ ਵਿੱਚ ਹਿਸਾਬ ਲਾ ਲਿਓ ਵੀ ਕੋਈ ਚਾਰ ਕੁ ਹਜ਼ਾਰ ਕਿਰਾਇਆ ਵੀ ਪਿਆ ਇੱਕ ਮੱਝ ਨੂੰ, ਮੰਡੀ ਦੀ ਲਿਖਾਈ ਵੀ ਪਈ ਆ, ਤੇ ਜਿੰਨੇ ਭੇਜੀਆਂ ਉਹਨੇ ਵੀ ਦਲਾਲੀ ਲਈ ਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਮੇਨ ਗੱਲ ਦੱਸਦੇ ਜੇ ਵੀ ਤਿੰਨ ਬੰਦੇ ਇੱਥੇ ਪਏ ਜੇ, ਗੱਡੀ ਵਾਲਾ ਵੀ, ਮੰਡੀ ਵਾਲੇ ਵੀ, ਤੇ ਜਿਹਨੇ ਦਵਾਈ ਉਹ ਵੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਮੰਡੀ ਵਾਲੇ ਵੀ। ਹਾਂਜੀ ਹਾਂਜੀ।
ਠੀਕ ਹੈ ਨੀ ਗੱਲ? ਤੇ ਫਿਰ ਵੀ ਝੋਟੀ ਜਾਇਜ਼ ਰੇਟ ਕਰਕੇ ਬਿਲਕੁਲ ਦਵਾਂਗੇ, ਜਿੰਨੀ ਹੈਗੀ ਸਾਰੀ ਸਾਫ ਸੁਥਰੀ ਆ।
ਹਾਂਜੀ ਭਾਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਦੁੱਧ ਚਵਾ ਜੂਗੀ ਝੋਟੀ ਆਰਾਮ ਨਾਲ ਪੰਦਰਾਂ ਕਿਲੋ, ਆਰਾਮ ਨਾਲ ਚਵਾ ਜੂਗੀ, ਚੌਦਾਂ ਚਵਾ ਜੇ, ਪੰਦਰਾਂ ਚਵਾ ਜੇ, ਉਹ ਅੱਗੇ ਆਪਣੀ ਸਮਝ ਕਰ ਲਿਓ।
ਪੰਦਰਾਂ ਕਿਲੋ। ਤੇ ਕਿੰਨੇ ਦੀ ਦੇ ਦੇਣੀ ਆ?
ਤੇ ਮੁੱਲ ਕਰੀਏ ਝੋਟੀ ਦਾ ਇੱਕ ਪੈਂਤੀ, ਇੱਕ ਤੀਹ, ਸਵਾ ਦੀ ਝੋਟੀ ਦੇ ਦਾਂਗੇ।
ਹਾਂਜੀ।
ਇਹ ਜੇ ਇਹਦੇ ਵਿੱਚ ਵੀ ਲਾ ਲਓ ਵੀ ਛੋਟਾ ਜਿਹਾ ਮਾਰਜਨ, ਕੋਈ ਵੱਡਾ ਨਹੀਂ, ਤਿੰਨ ਬੰਦੇ ਨਜਾਇਜ਼ ਹੀ ਪਏ ਜਿੰਨਾ ਆਪੇ ਝੋਟੀਆਂ ਭੇਜੀਆਂ। ਜਾਇਜ਼ ਰੇਟ ਤੇ ਬਿਲਕੁਲ ਝੋਟੀ ਦੀ ਸਵਾ ਲੱਖ ਰੁਪਏ ਦੀ ਸੁਪਰ ਸਟਾਰ ਦੇ ਵੇਲੋ ਸਿੰਗੀ ਸਿੰਗੀ ਲਾ ਲਓ, ਕਰਾ ਦਿਓ ਦਰਸ਼ਨ।
ਸਵਾ ਲੱਖ ਦੀ। ਲਓ ਜੀ, ਸਵਾ ਲੱਖ ਦੀ ਝੋਟੀ। ਤੇ ਬਾਕੀ ਇਹ ਵੀ ਸੋਹਣੀ ਸੁਨੱਖੀ ਆ, ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ, ਬਾਕੀ ਥਾਂ ਦੀ ਬਹੁਤ ਚੰਗੀ ਆ।
ਸੋਹਣੀ ਸੁਨੱਖੀ ਬਿਲਕੁਲ,
ਤੇ ਬਾਕੀ ਇਹ ਆ ਵੀ ਚਵਾ ਚਵੂ ਬਹੁਤ ਓਕੇ ਜੋ, ਬਿਲਕੁਲ ਮਾੜੀ ਮਾੜੀ ਭਾਲ ਹੈਗੀ ਹੈ ਝੋਟੀ ਨੂੰ।
ਤੇ ਬੱਚਾ ਤਾਜ਼ਾ ਨਾੜੂ ਤੇ।
ਤੇ ਬੱਚਾ ਤਾਜ਼ਾ, ਪਰ ਇਹ ਭਾਅ ਨਹੀਂ ਲੱਭਣੇ, ਭਾਅ ਨਹੀਂ ਲੱਭਣੇ।
ਆਏ ਹਾਂਜੀ ਹਾਂਜੀ,
ਆ ਗਈ ਜੀ ਅੱਗੇ ਦੋ ਨੰਬਰ ਤੇ ਜੀ।
ਇੱਥੇ ਫਿਰਦੇ ਆ ਜੋੜੇ।
ਆ ਵੀ ਦੋ ਨੰਬਰ ਵਾਲੀ ਸਰਪੰਚ ਸੂਈ ਆ ਵੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਦੋ ਨੰਬਰ ਵਾਲੀ ਸੂਈ ਹੈ ਝੋਟੀ ਇਹ ਵੀ। ਤੇ ਬਾਕੀ ਜਿਹੜਾ ਮੁੱਲ ਅੱਜ ਸਰਪੰਚ ਹੋਣਾ ਕਰਤਾ, ਇਹ ਮੁੱਲ ਨਹੀਂ ਲੱਭਣਾ ਤੁਹਾਨੂੰ। ਗਾਂਹ ਗਾਂਹ ਮੁੱਲ ਥੋੜਾ ਤੇਜ਼ ਹੁੰਦਾ ਜਾਣਾ ਵਾ, ਤੁਹਾਨੂੰ ਪਤਾ ਇਹ ਥੋੜਾ ਜਿਹਾ ਦੱਬ ਵਾਲੀ ਏਰੀਏ 'ਚ ਮਾਲ ਆਇਆ ਵਾ ਹਰਿਆਣੇ ਦਾ।
ਹਰਿਆਣੇ ਵਾਲੀ ਮੈਂ ਮਹਿੰਗੀ ਹੁੰਦੀ ਆ ਵੀਰ, ਤੁਹਾਨੂੰ ਪਹਿਲਾਂ ਵੀ ਦੱਸਿਆ।
ਹਰਿਆਣੇ ਵਾਲੀ ਤੁਹਾਨੂੰ ਪਤਾ ਥੋੜ੍ਹਾ ਜਿਹਾ ਚੰਗੀ ਕੁਆਲਿਟੀ ਸਾਰਾ
ਚੰਗੀ ਹੈ ਜਿਹੜੇ ਸਸਤੇ ਭਾਅ ਲੋਕੀ ਕਹਿੰਦੇ ਨਾ, ਹੁਣ ਸਸਤਾ ਭਾਅ ਮਿਲਿਆ ਕਰੂਗਾ।
ਸਸਤਾ, ਮਤਲਬ ਸਾਰੀਆਂ ਸਾਰੀਆਂ ਵੈਰਾਈਟੀਆਂ।
ਹੁਣ ਤੁਹਾਨੂੰ ਖੰਨੇ ਦੀ ਮੈਂ ਵੀ ਲਿਆ ਕੇ ਦਿਆ ਕਰਾਂਗੇ।
ਹਾਂਜੀ
ਬੜੀ ਕੰਪਲੇਨ ਆਉਂਦੀ ਇੱਥੇ ਨਾ, ਵੀਰ ਨਾ ਪਤਾ ਕੀ ਕਹਿ ਦਿੰਦੇ ਸੀ, ਕਹਿੰਦੇ ਵੀਰ ਜੀ ਤੁਹਾਡਾ ਨਾ ਜਾਂ ਮਤਲਬ ਸਾਨੂੰ ਮਤਲਬ ਛੋਟੇ ਰੇਟ ਦੀਆਂ ਵੀ ਲਿਆ ਕੇ ਦਿਆ ਕਰੋ।
ਹਾਂਜੀ।
ਤੇ ਅਸੀਂ ਹੁਣ ਥੋੜੀ ਕੋਸ਼ਿਸ਼ ਕੀਤੀ ਵੀ ਛੋਟਾ ਬਜਟ ਵੀ ਨਾਲ ਮਤਲਬ ਚਲਾਤਾ।
ਹਾਂਜੀ।
ਵੱਡੀ ਮੈਂ ਲਈ ਉਹ ਮਿਲਿਆ ਕਰਨਗੀਆਂ ਸਾਨੂੰ ਸਤਾਰਾਂ ਅਠਾਰਾਂ ਵੀਹ ਕਿਲੋ ਵਾਲੀਆਂ।
ਚਲਾ। ਹਾਂਜੀ ਹਾਂਜੀ।
ਉਹ ਰੇਟ ਵੀ ਤੁਹਾਨੂੰ ਪਤਾ ਹੀ ਆ ਜਿੱਦੇ ਹੈਗੇ ਆ, ਤੇ ਜਿਹੜੇ ਆਪਣੇ ਨਾਲ ਪੱਕੇ ਗਾਹਕ ਜੁੜੇ ਆ, ਤੇ ਦੁੱਧ ਵੀ ਤੁਹਾਨੂੰ ਉਹ ਮਿਲਿਆ ਕਰੂਗਾ।
ਹਾਂਜੀ ਸਰਪੰਚ ਜੀ।
ਇਹ ਝੋਟੀਆਂ ਤੁਹਾਨੂੰ ਇਹੋ ਹੀ ਆਪਣੇ ਨਾਲ ਕੋਸ਼ਿਸ਼ ਕਰਕੇ ਚੰਗੀ ਲਿਆਂਦੀ ਹੈ, ਤੇ ਇਹ ਤੁਹਾਨੂੰ ਰੇਟ ਬਿਲਕੁਲ ਛੋਟੇ ਵਾਲੀ ਮਿਲਿਆ ਕਰਨੀ।
ਹਾਂਜੀ ਹਾਂਜੀ। ਛੋਟੇ ਵਾਲੇ।
ਹਾਂਜੀ, ਚੋੜਾ ਵਿਖਾ ਦੇ ਝੋਟੀ ਜੇ ਕਰਾ ਦੇ ਵੀ ਦੱਸੋ।
ਲਓ ਜੀ, ਬਾਕੀ ਜੇ ਇਹ ਨਾ ਗੱਲ ਕਰਿਓ ਵੀ ਜੇ ਮੁੱਲ ਛੋਟੇ ਵਾਲੇ ਤੇ ਝੋਟੀਆਂ ਵੀ ਚੰਗੀਆਂ ਜੋ।
ਇਹ ਨਹੀਂ ਆ ਵੀ ਇੰਨੀ ਕੁ ਲੇਵੀ ਲੈਣੀ ਆ ਵੀ ਟਾਪ ਟਾਪ ਤੇ ਵੇਖਣਾ ਨਹੀਂ ਲੈਣੀ, ਭਾਵੇਂ ਭਾਵੇਂ ਮੰਡੀੋਂ ਵੀ ਲਿਆਵਾਂਗੇ ਲਿਆਵਾਂਗੇ ਸੁਪਰ ਸਟਾਰ ਚੰਗੀ।
ਹਾਂਜੀ, ਖੁੱਲੇ ਲੇਵੇ ਵਾਲੀਆਂ ਨੇ ਤੇ Super star. ਤੇ ਜੇ ਥਣਾ ਦੀ ਗੱਲ ਕਰ ਲਈਏ, ਨੋਕ ਵਾਲਾ ਥਣਾ ਆ ਗਿਆ ਜੋ, ਸਿੰਗਲ ਹੱਡੀ ਵਾਲੀ ਝੋਟੀ ਆ ਗਈ, ਬਿਲਕੁਲ ਜੈਡ ਬਲੈਕ ਆ।
ਇਹ ਤਾਂ ਜੇ ਵੀਰੂ ਖਰੀਦ ਕੇ ਲਿਆਇਆ, ਜਦੋਂ ਅਸੀਂ ਗਏ ਫਿਰ ਹੋਰ ਹੋਣਗੀਆਂ।
ਫਿਰ ਗੱਲਾਂ ਹੋਰ ਹੋਣਗੀਆਂ। ਇਹ ਹੁਣ ਸਾਡੀ ਖਰੀਦ ਹੈ, ਚਲੋ ਸਰਪੰਚ ਨਾਲ ਕਿਹਾ ਵੀ ਜਾਓ ਖਰੀਦ ਕੇ ਲਿਆਓ, ਤੇ ਖਰਚੇ ਖੁਰਚੇ ਤੁਹਾਨੂੰ ਪਤਾ ਥੋੜ੍ਹੇ ਜਿਹੇ ਵੱਧ ਪੈ ਜਾਂਦੇ, ਗੱਡੀਆਂ ਵੱਡੀਆਂ ਨੇ। ਤੇ ਬਾਕੀ ਇਹ ਆ ਵੀ ਸਿੰਗਲ ਹੱਡੀ ਆ, ਬੜਾ ਸਾਫ ਸੁਥਰਾ ਮਾਲ ਆ। ਬਾਕੀ ਇਹ ਆ ਵੀ ਚਲੋ ਜੇ ਥਣਾ ਥੁਣਾ ਐ ਬਿਲਕੁਲ ਵਿਰਲਾਂ ਵੁਰਲਾਂ ਤੇ ਲੱਗਾ, ਜਾਂ ਤੋਰਦੇ ਵੀਰ ਤੋਰਦੇ। ਬਾਕੀ ਇਹ ਆ ਵੀ ਕਾਗਜ਼ ਵਰਗੀ ਆ, ਮੈਂ ਲਿਆਂਦੀ ਬਰੀਡ ਹੀ ਆ, ਪਰ ਦੱਸ ਕੇ ਤੁਹਾਨੂੰ ਦਵਾਂਗੇ ਵੀ ਦੱਬ ਵਾਲੀ ਏਰੀਏ ਦਾ ਮਾਲ ਆ। ਬਾਕੀ ਇਹ ਆ ਵੀ ਭਾਅ ਜਿਹੜੇ ਅੱਜ ਸਰਪੰਚ ਨਾਲ ਕਰ ਦੇਣੇ ਆ, ਭਾਅ ਬਿਲਕੁਲ ਨਿੱਕੇ ਨਿੱਕੇ।
ਕੱਟਾ ਮਗਰ ਜੇ ਬਾਰਾਂ ਕਿਲੋ ਅੱਜ ਦੁੱਧ ਚੋਣ ਵਾਲਾ ਜੇ, ਬਾਰਾਂ ਕਿਲੋ ਦੁੱਧ ਚੋਣ ਵਾਲਾ ਵਾ, ਫਾੜੀ ਵਾਲਾ ਚੱਡਾ, ਭੂਰ ਛੱਟੇ ਦੀ ਗਰੰਟੀ, ਚੰਗੀ ਝੋਟੀ ਆ, ਸੁਪਰ ਸਟਾਰ, ਦੂਜਾ ਸੂਆ, ਜਿੰਨੀ ਹੈਗੀ ਆ ਨਿੰਬੂ ਕਾਗਜ਼ੀ ਵਰਗੀ ਲਓ।
ਕੱਟਾ ਮਗਰ ਵੇਖੋ ਜੀ, ਫਾੜੀ ਵਾਲਾ ਚੱਡਾ। ਹਾਂਜੀ ਹਾਂਜੀ।
ਇਹ ਨਹੀਂ ਹੈਗਾ ਵੀ ਚਲੋ ਆਪਾਂ ਤਾਂ ਗਏ ਨਹੀਂ ਹੈਗੇ, ਚਲੋ ਬੰਦੇ ਲਿਆਏ ਆ, ਫਿਰ ਵੀ ਇਹਨਾਂ ਵੀਡੀਓ ਵੀਡੀਓ ਪਾ ਕੇ ਆਪਾਂ ਨੇ ਝੋਟੀਆਂ ਲਈਆਂ ਤੇ ਚਲੋ ਚੰਗੀਆਂ ਲਈਆਂ।
ਲਓ ਜੀ। ਹਾਂਜੀ ਹਾਂਜੀ।
ਅਜੇ ਟਾਈਮ ਕੁਛ ਨਹੀਂ, ਅਗਲੇ ਪਾਸੋਂ ਲੇਵਾ ਲੇਵਾ ਵਿਖਾ ਦਿਓ, ਕੱਲਾ ਕੱਲਾ ਅੰਚਲ ਆ, ਮੂਹਰੇ ਲੇਵੇ ਵੇਖੋ ਕਿੰਨੇ ਕਿੰਨੇ ਆ।
ਲਓ ਜੀ, ਲਓ ਜੀ, ਵੇਖ ਸਕਦੇ ਵਿਥੀਆਂ ਵੁਥੀਆਂ ਵੇਖ ਸਕਦੇ, ਚੈੱਕ ਕਰ ਸਕਦਾ ਕੋਈ ਵੀਰ ਭਰਾ, ਪਰ ਇਹ ਵੀ ਤਸੱਲੀ ਵਾਲੀਆਂ।
ਬਾਰਾਂ ਕਿਲੋ ਦੁੱਧ ਅੱਜ ਝੋਟੀ ਕੋ ਤਿਆਰ ਆ। ਬਾਕੀ ਪੈਂਡੇ ਚ ਆਈ ਆ, ਦੋ ਚਾਰ ਦਿਨ ਰਹਿ ਕੇ ਕੋਈ ਹੋਰ ਹੀ ਗੱਲਾਂ ਬਾਤਾਂ ਕਰੂਗੀ।
ਹਾਂਜੀ, ਹੋਰ ਹੀ ਗੱਲਾਂ ਮਤਲਬ ਇਹਦਾ ਭਾ।
ਠੀਕ ਹੈ ਨੀ ਗੱਲ? ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਇਹ ਝੋਟੀ ਇੱਕ ਪੰਦਰਾਂ ਦੀ ਜਾਂਦੀ ਮੁੱਲ, ਭਾਵੇਂ ਇੱਕ ਲੱਖ ਵੀਹ ਪੱਚੀ ਕਰ ਲਈਏ, ਇੱਕ ਪੰਦਰਾਂ ਦੀ ਬਸ।
ਹਾਂਜੀ, ਇੱਕ ਪੰਦਰਾਂ। ਹਾਂਜੀ, ਲਓ ਜੀ,
ਛੋਟੇ ਛੋਟੇ ਬਸ ਆਏ ਰੇਟ ਤੋਂ ਉਹ ਛੋਟੇ ਛੋਟੇ ਨਹੀਂ ਜਾਂਦੇ, ਪਰ ਆ ਲੇਵੇ ਆਰਡਰ ਵੇਖ ਲਓ ਝੋਟੀਆਂ ਦੇ।
ਇੱਕ ਪੰਦਰਾਂ ਦੀ। ਲਓ ਜੀ, ਸਪੈਸ਼ਲ ਕੱਟਾ ਮਗਰ ਇੱਕ ਪੰਦਰਾਂ ਨਹੀਂ ਭਾਅ ਲੱਭਣਾ।
ਇੱਕ ਪੰਦਰਾਂ ਦੀ ਸਪੈਸ਼ਲ, ਕੱਟਾ ਮਗਰ, ਨਹੀਂ ਲੱਭਣਾ ਨਹੀਂ ਇਹ ਭਾਅ ਸੁਪਰ।
ਤੇ ਅੱਗੇ ਤਿੰਨ ਨੰਬਰ ਤੇ ਆ ਗਈ ਸਰਪੰਚੀ।
ਇਹ ਵੱਡੀ ਝੋਟੀ ਫੁੱਲ ਜਿਹਨੂੰ ਕਹਿ ਦੋ, ਫੁੱਲ ਸਾਈਜ਼ ਆ ਵੀ ਆਈ, ਇਹ ਵੀ ਮੰਡੀ ਹੋਈ।
ਹਾਂ ਹਾਂਜੀ, ਮੰਡੀ ਹੋਏ। ਲਓ ਜੀ, ਅੱਜ ਮਾਲ ਚੌਕਾ ਅੱਜ ਮੰਡੀਆਂ ਦਾ ਹੀ ਆ।
ਇਹ ਜਿੱਥੋਂ ਆਈਆਂ ਵਾ ਉਹ ਕਹਿ ਦਾਂਗੇ ਤਿੰਨ ਝੋਟੀਆਂ ਜਿਹੜੀਆਂ ਆਈਆਂ ਆਈਆਂ, ਇੱਕ ਝੋਟੀ ਹੋਰ ਆਈ, ਉਹ ਸੇਲ ਹੋ ਗਈ, ਤੁਹਾਨੂੰ ਪਤਾ ਫਿਰੇਗੀ।
ਹਾਂਜੀ
ਉਹ ਮਾਲ ਆਪਣਾ ਜਿਹੜਾ ਹਰਿਆਣੇ ਦਾ।
ਹਾਂਜੀ ਹਾਂਜੀ।
ਇਹ ਝੋਟੀ ਦੇ ਤਾਜੀ ਸੂਈ 'ਚ ਚਾਰ ਦਿਨ ਜੋ ਬਣਾ ਖੋਲ ਕੇ ਵਿਖਾ ਦੇ, ਕੱਢ ਕੇ ਵਿਖਾ ਦੇ।
ਲਓ ਜੀ, ਤਾਜੀ ਬਿਲਕੁਲ ਸੂਈ ਸਵਾਈ ਆ।
ਇਹ ਕੱਲ੍ਹ ਹੀ ਸੂਈ ਜੇ, ਇਹਨੂੰ ਕੋਈ ਦੁੱਧ ਨਾ ਲਾਏ, ਕੁਛ ਨਾ ਲਾਏ, ਜਾਂ ਇਹਨੂੰ ਗੱਭਣ ਗਿਣ ਲੇ ਤੇ ਜਾਂ ਇਹ ਬੌਲਿਓ ਖਾਲੀ ਹੋਈ ਜੇ ਸਵੇਰੇ।
ਹਾਂਜੀ, ਇਹਨੂੰ। ਹਾਂਜੀ, ਅੱਛਾ ਜੀ।
ਹਾਂਜੀ
ਲਓ ਜੀ, ਪਹਿਲਾ ਸੂਆ।
ਹਾਂਜੀ,
ਲਓ ਜੀ, ਪਹਿਲਾ ਸੂਆ, ਚੈਂਪੀਅਨ ਝੋਟੀ ਤੇ ਬਿਲਕੁਲ ਐ ਤਾਜੀ ਸੂਈ ਸਵਾਈ ਆ। ਤੇ ਜੇ ਗੱਲ ਕਰੀਏ ਪਿੱਠ ਪੁੜੇ ਦੀ, ਬਹੁਤ ਚੰਗੀ ਝੋਟੀ ਆ, ਥਾਂ ਕੁਆਲਿਟੀ ਜੋ ਨਾ ਥੋੜੀ ਲੰਮੀ ਤੋਰ ਯਾਰ ਮੇਰਾ ਵੀਰ।
ਵੱਡੀ ਫੁੱਲ ਜੇ। ਹਾਂਜੀ,
ਵੇਖੋ ਜੀ, ਝੋਟੀ ਲੰਬੀ ਲੰਬੀ ਬੜੀ ਆ, ਸਿੰਗ ਕੁਆਲਿਟੀ ਬਹੁਤ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ, ਪਹਿਲਾ ਸੂਆ, ਬਿਲਕੁਲ ਸੀਲ ਠੰਡੀ। ਲਓ ਜੀ, ਟੌਪ ਕਲਾਸ, ਬਿਲਕੁਲ ਤਾਜੀ ਸੂਈ ਆ। ਹਲੇ ਇਹ ਨਾ ਕੋਈ ਮੰਨੇ ਵੀ ਦੁੱਧ ਆ ਜਾਂ ਕਿੱਦਾਂ, ਹਲੇ ਤਾਂ ਪਹਿਲੀ ਚਵਾਈ ਹੋਈ ਆ, ਬਾਅਦ ਜੇਰ ਜਾਰ ਪਾ ਕੇ ਹਲੇ ਬਿਲਕੁਲ।
ਲਓ ਜੀ, ਪਹਿਲਾ ਸੂਆ, ਕੱਟੀ ਤੇ ਕੱਟਾ ਮਗਰ ਸਰਪੰਚ ਜੀ?
ਕੱਟੀ ਕੱਟੀ।
ਲਓ ਜੀ, ਕੱਟੀ, ਡਬਲ ਫਾਇਦਾ।
ਇਹ ਝੋਟੀ ਨਾ ਕੱਲ ਹੀ ਸੂਈ ਹੈ ਜੀ।
ਹਾਂਜੀ।
ਇਹ ਬੰਦਿਆਂ ਨੇ ਨਾ ਮੰਡੀ 'ਚ ਸੂਈ ਲਈ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਮਤਲਬ ਹਲੇ ਬੋਲਾ ਕੋਈ ਚੋਇਆ ਕੋਈ ਦੋ ਚਾਰ ਕਿਲੋ ਤਾਂ ਨਹੀਂ?
ਮਤਲਬ ਕੱਲ ਸੂਈ ਮੰਡੀ 'ਚ ਲਈ, ਕੋ ਉੱਥੇ ਖਾਲੀ ਕੀਤੀ, ਕੋ ਰਾਤੀ ਅੱਧੀ ਕੁ ਖਾਲੀ ਕੀਤੀ, ਤੇ ਸਵੇਰੇ ਮੇਰੀ ਜਮਾਂ ਪੰਜ ਵਜੇ ਸਾਰੀ ਸਾਫ਼ ਕਰਤੀ ਝੋਟੀ।
ਹਾਂਜੀ। ਪੰਜ ਵਜੇ ਸਾਫ਼ ਕਰਤੀ ਹੈ।
ਜਮਾਂ ਵੇਖ ਲਓ, ਕੋਈ ਡੋਕਾ ਸ਼ੋਕਾ ਨਹੀਂ ਛੱਡਿਆ, ਬਿਲਕੁਲ ਥਾਂ ਤੇ ਬਿਲਕੁਲ ਆ।
ਨਹੀਂ, ਸੋਹਣੀ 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 ਸੁਨੱਖੀ ਝੋਟੀ।
ਭਲਾ ਮਾੜੀ ਮੋਟੀ ਝੋਟੀ ਹੋ ਸਕਦੀਆਂ ਵਾ, ਬਾਕੀ ਕੋਈ ਨਹੀਂ ਹੈਗਾ।
ਹਾਂਜੀ।
ਜੈਡ ਬਲੈਕ ਵਾਲੀ ਵੱਡੀ ਫੁੱਲ, ਕੋਈ ਨਿੱਕੀ ਜੀ ਨਾ ਸਮਝੇ ਵੀ ਛੋਟੀ ਜੀ ਆ।
ਹਾਂਜੀ ਸਰਪੰਚ ਜੀ।
ਤੇ ਲੇਵਾ ਲੇਵਾ ਵੇਖੋ ਕਰਮ ਵਾਲੀ ਨੂੰ ਕੱਲਾ ਕੱਲਾ ਥਣ ਲੱਗਾ, ਅੰਚਲ ਅੰਚਲ ਬੜੇ ਚੰਗੇ ਆ, ਜਿੰਨੀ ਹੈਗੀ ਨਾ ਅਜੇ ਨਾ ਦੁੱਧ ਤੇ ਜੇ ਚੱਲੂਗੀ ਨਾ ਫਿਰ ਹੋਰ ਹੀ ਗੱਲਾਂ ਕਰਾਊਗੀ।
ਮੈਂ ਨਾ ਬਹੁਤ ਫੁੱਟ ਫੁੱਟ ਬਾਹਰ ਹੀ ਤੁਰੀ ਫਿਰਦੀ। ਮੈਂ ਨਾ ਅੱਜ ਅੱਜ ਜੇ ਭਾਅ ਦੀ ਗੱਲ ਕਰੀਏ, ਭਾਅ ਵੀ ਜਾਇਜ਼ ਤੇ ਝੋਟੀਆਂ ਵੀ ਚੰਗੀਆਂ।
ਪਾ ਉਹ ਮਿਲਕ ਲੈਣ ਵੇਖੋ ਇਹ ਝੋਟੀ।
ਇਹ ਵੀ ਨਾ ਕੋਈ ਗੱਲ ਕਰੇ ਵੀ ਖਰੇ ਭਾਅ ਦੇ ਕਰਕੇ ਝੋਟੀਆਂ ਮਾੜੀਆਂ, ਝੋਟੀਆਂ ਸੋਹਣੀਆਂ ਸੁਨੱਖੀਆਂ ਜਿਹਨੂੰ ਕਹਿੰਦੇ ਆ, ਚੈਂਪੀਅਨ ਆ।
ਆਹੋ, ਉਹ ਇਹ ਥੋੜਾ ਵੀ ਜੇ ਅਸੀਂ ਮੰਨ ਲਓ ਉੱਥੋਂ ਜਾਇਜ਼ ਭਾਅ ਲਿਆਏ ਆ ਤੇ ਝੋਟੀਆਂ ਮਾੜੀ। ਇਹ ਤੁਹਾਨੂੰ ਇਹ ਦੱਸਿਆ ਵੀ ਇਹਨਾਂ ਦਾ ਤੇ ਹਰਿਆਣੇ ਵਾਲੀ ਦਾ ਥੋੜਾ
ਹਾਂ, ਕੀ ਫਰਕ ਆ?
ਜ਼ਮੀਨ ਸਮਾਨ ਦਾ ਫਰਕ।
ਮਤਲਬ ਫਰਕ ਹੁਣ ਮਤਲਬ ਜਿੱਦਾਂ ਮਤਲਬ ਦਸਾਂ ਦਾ ਲੋੜ ਆਇਆ।
ਉਹ ਦੱਸਾਂਗੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਫਰਕ।
ਹਾਂਜੀ।
ਅਜੇ ਥੋੜਾ ਜਿਹਾ ਨਾ ਮੌਸਮ ਨਹੀਂ ਸਹੀ ਹੈਗਾ, ਦੋ ਚਾਰ ਦਿਨ ਕੱਢੋ, ਉਹ ਵੀ ਤੁਹਾਨੂੰ ਸਾਰਾ ਅੰਤਰ ਦੱਸਾਂਗੇ, ਕੱਲੀ ਕੱਲੀ ਗੱਲ ਕਿ ਕੀ ਅੰਤਰ ਇਹਨਾਂ ਮਈਆਂ ਦਾ ਤੇ ਕੀ ਚੱਕਰ ਹੈ।
ਮੌਸਮ ਮੌਸਮ ਮਤਲਬ ਹਾਂਜੀ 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 ਹਾਂਜੀ। ਕੀ ਚੱਕਰ ਆ ਤੇ ਕਿੰਨੇ ਦੇ ਦੇਣੀ ਹੈ?
ਠੀਕ ਹੈ ਨੀ ਗੱਲ? ਤੇ ਬਾਕੀ ਇਹ ਝੋਟੀ ਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ,
ਹਾਂਜੀ।
ਚਾਲੀ ਕਰਾ ਲਓ, ਪੈਂਤੀ ਕਰਾ ਲਓ, ਇਹ ਵੀ ਤੀਹ ਦੀ ਝੋਟੀ ਦੇ ਦਾਂਗੇ, ਪਰ ਸੁਪਰ ਸਟਾਰ ਜੇ ਵੱਡੀ ਨਾ ਕੱਟੀ ਮਗਰ ਕੱਲ ਦੀ ਸੂਈ, ਕੋਈ ਬੋਲਾ ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ, ਐ ਬਿਲਕੁਲ ਜਿੱਦਾਂ ਮਰਜ਼ੀ ਚੋਏ, ਠੰਡੀ ਸੀਲ ਠੰਡੀ।
ਇੱਕ ਤੀਹ ਦੀ। ਲਓ ਜੀ। ਹਾਂਜੀ। ਠੰਡੀ। ਲਓ ਜੀ, ਇੱਕ ਲੱਖ ਤੀਹ ਹਜ਼ਾਰ ਦੀ। ਬਸ ਕੋਈ ਛੋਟ ਵਾਲਾ ਹੀ ਫੋਨ ਕਰਿਓ ਹੁਣ।
ਵੇਖ ਲਓ ਥਣ ਤੇ ਲੇਵੇ ਵੇਖ ਲਓ ਕੀ ਰੱਖੇ ਆ।
ਲਓ ਜੀ, ਇੱਕ ਤੁਹਾਨੂੰ ਅੱਗੋਂ ਵੀ ਵਿਖਾ ਦਿੰਦੇ ਨੇ, ਨਿੱਕਾ ਨਿੱਕਾ ਥਣ ਵੇਖੋ ਜੀ, ਵੇਖੋ ਕਿੱਡਾ ਪਿਆਰਾ ਥਣ ਲੱਗਾ, ਨੋਗਾ ਚਵਾਲ ਸਰਪੰਚ ਆ, ਬਿਲਕੁਲ ਗਮ ਗਮ ਹੀ ਹੋਣਾ।
ਕੋਈ ਇਹ ਨਹੀਂ ਹੈਗੀਆਂ ਵੀ ਨਿੱਕੀਆਂ ਨਿੱਕੀਆਂ ਵਾ, ਇਹ ਵੱਡੀਆਂ ਫੁੱਲ ਆ।
ਹਾਂਜੀ। ਲਾ ਜੋਬਨ ਲਾਗੇ ਹੋ ਜਾ ਮੜ ਜਾ ਕਰੀ ਲੱਗ।
ਲਾਗੇ ਖੜ ਕੇ ਦੱਸ ਦੇ ਜੋਬਣਾ, ਵੱਡੀਆਂ ਫੁੱਲ ਹੀ, ਐਵੇਂ ਨਾ ਕਹਦੇ ਵੀ ਛੋਟੀਆਂ ਛੋਟੀਆਂ ਲੈ ਆਏ ਕਿਤੇ ਅਸੀਂ ਟਿਚਰਾਂ ਹੀ ਲੈ ਆਏ ਆ।
ਲਓ ਜੀ, ਇਹ ਨਾ ਕਿ ਵੀ ਛੋਟੀਆਂ ਛੋਟੀਆਂ। ਇੱਕ ਤੀਹ ਦੀਆਂ ਹੋ ਜੂ ਮਾਨ ਤਾਂ
ਮੈਂ ਹੁਣ ਪਾਵਾਂਗੇ ਮੰਡੀਆਂ 'ਚ ਗਾਹ ਵੇਖੀ ਤੂੰ ਉੱਥੇ ਆ ਕਰ ਦਾਂਗੇ ਮਾਨਤਾਨ।
ਥੋੜ੍ਹਾ ਜਿਹਾ ਮਾਨ ਕਰ ਦੋਗੇ? ਦੋ ਹਜ਼ਾਰ ਦਾ ਕਰ ਦਿਓ ਜ਼ਿਆਦਾ।
ਜੇ ਮੰਡੀ ਉਹ ਮੈਂ ਲੈਣੀ ਜਿਹੜੀ ਚੁਣਵੀਂ ਜੀ, ਅਸੀਂ ਜਿਹੜੇ ਇੱਕ ਲੀੜੀ ਥਾਣੀ ਲੰਘ ਗਏ ਨਾ ਉੱਥੋਂ ਲੈ ਲੈਣੀ ਅਸੀਂ, ਦੂਜੇ ਵਾਰੀ ਨੀ ਉੱਥੋਂ ਆਉਣਾ ਨਾ, ਦੂਜੀ ਵਾਰੀ ਨੀ, ਨੌ ਵਜੇ ਤੋਂ ਪਹਿਲਾਂ ਪਹਿਲਾਂ ਲੈ ਲਈਆਂ ਲੈ ਲਈਆਂ ਜਿਹੜੀਆਂ, ਮੁੜ ਕੇ ਸਤਿ ਸ੍ਰੀ ਅਕਾਲ ਘਰ ਨੂੰ।
ਚੁਣਵੀਂ। ਦੂਜੀ ਵਾਰੀ ਨਹੀਂ ਕਿਹੜਾ ਮਾਰਨਾ। ਲੈ ਲਈਆਂ। ਲਓ ਜੀ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹਰ ਭਾਅ ਮਿਲਿਆ ਕਰੂਗਾ।
ਉਹ ਤਾਂ ਆਪਣੇ ਗਾਹਕਾਂ ਦੀ ਮੰਗ ਸੀ।
ਅੱਛਾ ਜੀ।
ਸਾਡੇ ਕੋਲ ਕਈ ਗਾਹਕ ਵੀਰ ਭਰਾ ਮੁੜ ਕੇ ਜਾਂਦੇ ਛੋਟੇ ਵੀ ਵੀਰ ਜੀ ਸਾਨੂੰ ਲਿਆ ਕੇ ਦਿਆ ਕਰੋ, ਬਜਟ ਇੱਕ ਲੱਖ ਪੰਦਰਾਂ ਵੀਹ ਪੱਚੀ, ਬੜੇ ਇੰਨੇ ਕੁ ਜ਼ਿਆਦਾ ਫੋਨ ਆਉਂਦੇ ਨਾ ਬੇਹਿਸਾਬੇ, ਵੀ ਜਿਹੜੇ ਚਲੋ ਆਪਣੇ ਨਾਲ ਵੱਡੇ ਗਾਹਕ ਜੁੜੇ ਨਾ ਉਹ ਤਾਂ ਬੜੀ ਮਾਲਕ ਦੀ ਦੇਣ ਆ।
ਪੱਚੀ ਬੇਸਾਬੇ। ਹੋਰ ਚਲੋ ਤੁਹਾਨੂੰ ਪਤਾ ਹੀ ਆ ਫਿਰ।
ਉਹ ਆਪਣੀਆਂ ਮੱਝਾਂ ਵੇਖੋ ਜੇ ਸਾਡੀਆਂ ਵਿਕਦੀਆਂ ਕੋਈ ਮਈਆਂ ਸੱਠ ਸੱਤਰ ਮਹੀਨੇ ਦੀਆਂ ਲਿਆਉਂਦੇ ਆ, ਸਾਰੇ ਵੀਰਾਂ ਭਰਾਵਾਂ ਨੂੰ ਪਤਾ ਵੀ ਹਰਿਆਣੇ 'ਚ ਅਸੀਂ ਪੰਜ ਗੇੜੇ ਲਿਆਉਂਦੇ ਆ ਪੰਦਰਾਂ ਪੰਦਰਾਂ ਮਈਆਂ ਦੇ, ਉਹ ਵਿਕਦੇ ਆ ਤਾਂ ਹੀ ਲਿਆਉਂਦੇ ਆ, ਵੱਡੀਆਂ ਮਈਆਂ ਸਾਡੀਆਂ ਨਹੀਂ ਖਲੋਂਦੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਚਲੋ ਇਹ ਸ਼ੁਰੂਆਤ ਲੱਗੇ ਕਰਨ ਕਰਕੇ ਵੇਹਨੇ ਭਲਾ ਵੀ ਕੀ ਛੋਟੀ ਮੈਂ ਸਾਡੇ ਕੋਲ ਜਾਂਦੀ ਆ, ਕਿਉਂਕਿ ਸਾਨੂੰ ਵੱਡੀ ਮੈਂ ਵੇਚ ਕੇ ਜ਼ਿਆਦਾ ਸ਼ੌਂਕ ਉਹਦਾ ਤੇ ਮਾੜੀ ਤੇ ਸਾਡੀ ਅੱਖ ਨਹੀਂ ਠਹਿਰਦੀ।
ਹਾਂਜੀ ਹਾਂਜੀ ਹਾਂਜੀ। ਜਾਂਦੀ ਹੈ। ਜ਼ਿਆਦਾ ਸ਼ੌਂਕ ਹੁੰਦਾ, ਅੱਖ ਨਹੀਂ ਠਹਿਰਦੀ।
ਜੇ ਜਿਹੜਾ ਬੰਦਾ ਟਰੱਕ ਚਲਾਉਣ ਗਿੱਝ ਗਿਆ ਨਾ, ਫਿਰ ਉਹ ਟਰੱਕ ਤੇ ਰਹਿੰਦਾ, ਮਰੂਤੀ ਮਰੂਤੀ ਘੱਟ ਹੀ ਜੀ ਕਰਦਾ, ਜੀ ਨਹੀਂ ਕਰਦਾ ਮੈਂ ਨੂੰ।
ਮਰੂਤੀ ਤੇ ਫਿਰ ਜੀ ਨਹੀਂ ਕਰਦਾ ਭਾਜੀ। ਤੇ ਅੱਗੇ ਆ ਗਈ ਜੀ।
ਇਹ ਹਰਿਆਣੇ ਦੀ ਏ,
ਲਓ ਜੀ, ਹਰਿਆਣੇ ਵਾਲਾ ਮਾਲ ਚਾਲੂ ਹੋ ਗਿਆ ਜੀ।
ਇਹ ਹਰਿਆਣੇ ਵਾਲੀ ਚੱਲ ਪਈ ਜੀ ਗਾੜੀ।
ਮੈਂ ਮਾਲ ਸਾਰਾ ਹੈਗਾ ਆਪਣੇ ਕੋਲ, ਮਤਲਬ ਇਹ ਨਾ ਕੋਈ ਵੀਰ ਭਰਾ ਕਵੇ ਵੀ ਕਿਤੇ ਮਾਲ ਕਿੱਦਾਂ, ਮਾਲ ਆਪਣੇ ਕੋਲ ਸਾਰਾ ਹੈਗਾ, ਹੋਰ ਵੀ ਝੋਟੀਆਂ ਹੈਗੀਆਂ ਨੇ, ਪਾਉਣੀ ਆਪਾਂ ਚਾਹੁੰਦੀ ਹੈ ਵੀਡੀਓ ਬਾਕੀ।
ਮਾਲ ਹਰ ਤਰ੍ਹਾਂ ਦਾ। ਜੋੜਾ ਕੱਢ ਵੀ ਝੋਟੀ। ਇਹ ਝੋਟੀਆਂ ਚਾਰ ਆਈਆਂ ਸੀ, ਆਪਣੀ ਝੋਟੀ ਕੱਲ ਬੂਰੀ ਵੀਡੀਓ 'ਚ ਪਾਈ, ਸ਼ਾਰਟ ਲਾਇਆ, ਉਹ ਵੀ ਵੇਗੀ ਆ ਸ਼ਾਰਟ ਤੇ।
ਹਾਂਜੀ, ਵੇਗੀ ਹੈ ਜੀ।
ਉਹਦੇ ਨਾਲ ਇੱਕ ਝੋਟੀ ਹੋਰ ਆਈ ਸੀ, ਉਹ ਵੀ ਨਾਲ ਹੀ ਵੇਗੀ।
ਹਾਂਜੀ, ਉਹ ਉਹ ਮਤਲਬ ਜਿਹੜੀਆਂ ਚਾਰ ਆਈਆਂ ਉਹ ਨਾਲ।
ਉਹਨਾਂ ਚੋਂ ਇੱਕ ਨਾਲ ਇਹ ਵੇਗੀ ਤੇ ਇੱਕ ਇਹ ਵੇਗੀ।
ਠੀਕ ਹੈ। ਅੱਗੇ ਹੁਣ ਮਾਲ ਆਪਣਾ ਹਰਿਆਣੇ ਦਾ ਚਾਲੂ ਹੋ ਗਿਆ, ਚੈਂਪੀਅਨ ਝੋਟੀ ਆ ਗਈ, ਨੋਕ ਵਾਲਾ ਥਣ ਆ ਗਿਆ ਤੇ ਦੁੱਧ ਵੀ ਵੇਖੋ ਜੀ, ਲੇਵਾ ਖੁੱਲੇ ਖੱਲੇ ਦੀ ਆ।
ਚੈਂਪੀਅਨ ਝੋਟੀ ਹੈਗੀ, ਸੁਪਰ ਸਟਾਰ।
ਬਾਕੀ ਥਣ ਜਿਹੜਾ ਨੋਕ ਵਾਲਾ ਆ ਗਿਆ ਤੇ ਜੈਡ ਬਲੈਕ ਤੇ ਪਿੱਠ ਪੁੜੇ ਦੀ ਬਹੁਤ।
ਪਹਿਲਾਂ ਸਿੰਘ ਵਿਖਾ ਦੇ ਕੱਟੀ ਨੂੰ ਕਿਹੜਾ ਲੱਗਾ।
ਮੈਂ ਨਾ ਸਿੰਘ ਤੇ ਚੈਂਪੀਅਨ ਹੀ ਲੱਗਾ ਸਰਪੰਚ ਜੀ।
ਵੱਡੀ ਝੋਟੀ ਤੇ ਕੱਲਾ ਕੱਲਾ ਥਣ, ਕੋਈ ਡੰਗ ਦੀ ਆ, ਕੋਈ ਇਹਨੂੰ ਏਕੜਾ ਨਹੀਂ ਮੈਂ ਇਹਨੂੰ ਲੱਗਾ ਕੋਈ।
ਹਾਂਜੀ ਹਾਂਜੀ ਹਾਂਜੀ। ਲੈ ਲੈ ਬਾਈ, ਲੈ ਓਏ ਲੈ ਆ, ਛਾਵੇਂ ਛਾਵੇਂ ਤੋਰਿਆ ਕਰ ਮੇਰਾ ਵੀਰ। ਬਾਕੀ ਚਲੋ ਪਰਮਾਤਮਾ ਨੇ ਕਰਤੀ ਹੈ ਕਿਰਪਾ, ਦਿਨ ਦੂਨ ਡੈ ਪਏ ਲੱਗਣ ਬਾਰਿਸ਼ ਦੇ ਵਿੱਚ ਜਦੋਂ ਗਾਹਕ ਗੂਹਕ ਵੀ ਆਉਣ ਜਾਣਾ ਬੜਾ ਮੁਸ਼ਕਲ ਹੁੰਦੀ ਆ। ਤੇ ਬਾਕੀ ਤੁਹਾਨੂੰ ਪਤਾ ਪਾਣੀ ਪੂਣੀ ਦਾ ਥੋੜ੍ਹਾ ਜਿਹਾ ਚੱਲ ਰਿਹਾ ਸੀ ਸਮਾਂ, ਤੇ ਚਲੋ ਮਹਾਰਾਜ ਨੇ ਕਰਤੀ ਆ ਕਿਰਪਾ, ਹੁਣ ਠੀਕ ਠਾਕ ਹੋ ਗਿਆ ਵਾ। ਤੇ ਇਹ ਆ ਵੀ ਹੁਣ ਚਲੋ ਮਾਲ ਜਿਹੜਾ ਆਪਣੇ ਕੋਲ ਸੁਪਰ ਸਟਾਰ ਹਰ ਵੈਰਾਈਟੀ ਦਾ ਮਾਲ ਮਿਲੂਗਾ। ਤੇ ਸਰਪੰਚ ਜੀ, ਆਪਾਂ ਇਹਦੀ ਦੁੱਧ ਦੀ ਗੱਲ ਕਰ ਲਈਏ।
ਇਹਦੇ ਤੇਈ ਚੌਵੀ ਕਿੱਲੀਆਂ ਹਰਿਆਣੇ 'ਚ ਖੜੀਆਂ ਅਜੇ।
ਹਾਂਜੀ ਹਾਂਜੀ, ਤੇ ਦੁੱਧ ਦੀ ਗੱਲ ਕਰ ਲਈਏ ਭਾਜੀ।
ਦੁੱਧ ਇਹ ਨਾ ਜੇ ਆਈ ਆ ਰਾਤੀ ਹਰਿਆਣੇ 'ਚੋਂ ਆਈ ਆ, ਤੇ ਦੁੱਧ ਕੋਈ ਨਾ ਚੌਦਾਂ ਕਿਲੋ ਦੀ ਔੜ ਤੇ ਲੈ ਜੇ, ਬਾਕੀ ਹੁਣ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਹੋਣੀ ਵੀ, ਤੇਰਾਂ ਕਿਲੋ ਹੋਣੀ ਤਿਆਰ ਹੋਊਗਾ।
ਹਾਂਜੀ ਸਰਪੰਚ ਜੀ। ਹਾਂਜੀ, ਤੇਰਾਂ ਕਿਲੋ।
ਤੇ ਚੌਦਾਂ ਲਾ ਲੇ, ਪੰਦਰਾਂ ਦੀ ਔੜ ਤੇ ਲੈ ਜੇ। ਝੋਟੀ ਅਜੇ ਨਾ ਦੋ ਚਾਰ ਦਿਨ ਹਟ ਕੇ ਵਧਣਾ ਦੁੱਧੋਂ, ਕਿਉਂਕਿ ਅਜੇ ਆਈ ਆ ਤੇ ਖਾਲੀ ਬਾਜ਼ਾਰੀ ਆ, ਉਹਨਾਂ ਥਣਾਂ 'ਚ ਖਾਲੀ ਕਰ ਲਈ ਆ, ਕੋਈ ਟਾਈਮ ਟਾਈਮ ਨਹੀਂ ਲੱਗਾ।
ਲਓ ਜੀ, ਖਾਲੀ ਬਾਜ਼ਾਰ।
ਵੈਸੇ ਪਾਤੀ ਪਾਉਣੀ ਨਹੀਂ ਹੈਗੀ, ਚਲੋ ਆਹ ਜੇ ਕੋਈ ਮੰਗ ਲਊਗਾ ਦੇ ਦਾਂਗੇ।
ਹਾਂਜੀ ਹਾਂਜੀ,
ਖੁੱਲੇ ਅੱਡਰ ਤੇ ਖੁੱਲੇ ਲੇਵੇ ਦੀਆਂ ਕੱਟੀਆਂ, ਨਿੱਕੀ ਸਿੰਗੀ ਦੀਆਂ, ਤੇ ਕੱਟੀ ਇਹਦੇ ਮਗਰ ਆ।
ਨਿੱਕੀ ਸਿੰਗੀ ਦੀਆਂ। ਤੇ ਭਾ?
ਇਹਦਾ ਭਾਅ ਕਰਾਂਗੇ ਫੋਨ ਤੇ, ਜ਼ਿਆਦਾ ਰੇਟ ਨਹੀਂ ਹੈਗਾ, ਕਿਉਂਕਿ ਕੀ ਪਤਾ ਝੋਟੀ ਦੋ ਤਿੰਨ ਦਿਨ ਸਾਂਭ ਕੇ ਦੁੱਧ ਤੇ ਵੇਚੇ, ਕੋਈ ਕੱਲ ਮਾਲ ਆ, ਕੋਈ ਜ਼ਿਆਦਾ ਦੋ ਢਾਈ ਲੱਖ ਦਾ ਰੇਟ ਨਹੀਂ ਹੈਗਾ, ਕੋਈ ਕੋਈ ਅੱਸੀ ਨੱਬੇ ਰੇਟ ਨਹੀਂ ਹੈਗਾ, ਜਾਇਜ਼ ਰੇਟ ਦੇਵਾਂਗੇ।
ਹਾਂਜੀ, ਠੀਕ ਹੈ ਜੀ, ਓਕੇ।
ਕਿਉਂਕਿ ਸਾਨੂੰ ਹਰਿਆਣੇ ਦੀ ਮੈਂ ਤੇ ਜ਼ਿਆਦਾ ਉਮੀਦ ਹੁੰਦੀ, ਅਸੀਂ ਉਹਨੂੰ ਸਾਂਭ ਕੇ ਵੇਚਦੇ, ਦੁੱਧ ਤੇ ਕਰਕੇ ਵੇਚਦੇ ਨਾ ਪੰਦਰਾਂ ਸੋਲਾਂ ਦੇ, ਫਿਰ ਕਿਤੇ ਵੱਧ ਮਜ਼ਾ ਆਉਂਦਾ ਵੇਚਣ ਦਾ ਯਾਰ।
ਹਾਂਜੀ ਹਾਂਜੀ, ਮੈਂ ਤਾਂ ਮਜ਼ਾ ਨਜ਼ਾਰਾ ਵੱਖਰਾ ਜੀ।
ਇੱਕ ਪਤਾ ਉਹ ਵੀ ਵਿਖਾ ਦੇ ਸੁਪਰਸਟਾਰ ਝੋਟੀ ਚੈਂਪੀਅਨ ਪਰਲੀ।
ਤੇ ਲਓ ਜੀ, ਤਿੰਨ ਝੋਟੀਆਂ ਆਪਣੇ ਕੋਲ, ਚਾਰ ਹੋਰ ਹੈਗੀਆਂ ਨੇ, ਇੱਕ ਉਧਰ ਆ।
ਹਾਂਜੀ,
ਤੇ ਇਹ ਆਪਾਂ ਤੁਹਾਡੇ ਨਾਲ ਬਾਅਦ 'ਚ।
ਆਹ ਵੇਖੋ ਝੋਟੀਆਂ ਕਿੰਨੀਆਂ ਚੰਗੀਆਂ, ਅਜੇ ਖਾਲੀ ਬਾਜ਼ਾਰ ਖੜੀਆਂ ਵਾ।
ਬਹੁਤ ਬਹੁਤ ਚੰਗੀਆਂ, ਖਾਲੀ ਬਾਜ਼ਾਰ ਖੜੀਆਂ ਨੇ।
ਇਹ ਝੋਟੀਆਂ ਨਹੀਂ ਅਜੇ ਪਾਉਣੀਆਂ, ਇਹ ਦੋ ਚਾਰ ਹਟ ਕੇ ਪਾਵਾਂਗੇ ਝੋਟੀਆਂ।
ਹਾਂਜੀ ਹਾਂਜੀ, ਤੇ ਇਹ ਆਪਣੇ ਕੋਲ ਇੱਕ ਸੁਪਰ ਸਟਾਰ ਹੈ ਝੋਟੀ, ਵੱਡੀ ਫੁੱਲ ਸਾਈਜ਼।
ਇਹਦਾ ਤਾਂ ਅੰਤ ਬੰਨਾ ਕੋਈ ਨਹੀਂ, ਜਿੰਨਾ ਕੱਦ ਕਹਿ ਲਓ ਓਡਾ ਹੀ ਵੱਡਾ ਜੇ, ਸਿੰਗ ਰਿੰਗ ਮਤਲਬ ਜਿੰਨੀ ਹੈਗੀ ਚੈਂਪੀਅਨ।
ਹਾਂਜੀ ਹਾਂਜੀ,
ਅੱਜ ਸੋਲਾਂ ਕਿਲੋ ਦੁੱਧ ਹਾਜ਼ਰ ਆ ਮੈਂ ਕੋ, ਸੋਲਾਂ ਕਿਲੋ ਹਾਜ਼ਰ, ਮੈਂ ਕੱਦ ਦਾ ਅੰਤ ਹੀ ਬੰਨਾ ਕੋਈ।
ਬਿਲਕੁਲ ਸੋਲਾਂ ਕਿਲੋ ਤਿਆਰ। ਮੈਂ ਨਾ ਫੁੱਲ ਸਾਈਜ਼ ਨੂੰ ਕਹਿੰਦੇ ਨੇ, ਮਤਲਬ ਅਠਾਰਾਂ ਦਾ ਘੋੜਾ ਨਹੀਂ ਜਿਹਦਾ ਖਲੋਤਾ ਹੁੰਦਾ ਇੱਕ ਸਾਈਡ ਤੇ, ਉਹ ਲਾ ਲਓ ਸਮਝ ਲਓ। ਤੇ ਬਾਕੀ ਇਹ ਵੀ ਸੋਹਣੀ ਸੁਨੱਖੀ ਹੈ ਝੋਟੀ, ਬਾਕੀ ਚੀਜ਼ਾਂ ਦੀ ਰੀਆਂ ਜੀ। ਬਾਕੀ ਜਿਹੜੀ ਹਰਿਆਣੇ ਦੀ ਆ, ਤੁਹਾਨੂੰ ਪਤਾ ਦੂਰੋਂ ਹੀ ਪਤਾ ਲੱਗ ਜਾਂਦਾ ਵਾ। ਤੇ ਚਲੋ ਜਾਂਦੇ ਉੱਚੀ ਫੁੱਲ, ਬਾਕੀ ਮਿਲਕ ਪੁਆਇੰਟ ਉਹ ਜਾਂਦੇ ਯਾਰ ਜਦੋਂ ਕਹਿ ਦਈਦਾ ਠੀਕ।
ਜੋ ਮੇਰੇ ਸਿਰ ਤੋਂ ਉੱਚੀ ਆ।
ਬਹੁਤ ਸੋਹਣੀ ਸੁਨੱਖੀ ਆ ਤੇ ਜੈਡ ਬਲੈਕ ਝੋਟੀ ਆ ਗਈ। ਤੇ ਬਾਕੀ ਸੋਲਾਂ ਕਿਲੋ ਵੀ ਬਿਲਕੁਲ ਤਸੱਲੀ ਕਰਕੇ ਖੜੋ ਆਪਣੀ,
ਇਹ ਖਾਲੀ ਬਾਜ਼ਾਰ ਹੈ ਵੀ ਛੇ ਤੋਂ ਛੇ ਚੋ ਜਦੋਂ ਮਰਜੀ, ਅੱਠ ਦਾ ਅੱਠ ਕਿਲੋ ਡਾਂਗਾ ਦੁੱਧ ਕੱਢੂਗੀ ਝੋਟੀ।
ਜਦੋਂ ਮਰਜ਼ੀ ਚਲੋ। ਠੀਕ ਹੈ ਜੀ ਸਰਪੰਚ ਜੀ।
ਤੇ ਥਣ ਥਣ ਵੇਖ ਲਓ, ਨੋਕ ਵਾਲਾ ਕਿੱਡਾ ਚੰਗਾ ਲੱਗਾ ਪਿਆਰਾ।
ਮੈਂ ਨਾ ਬਿਲਕੁਲ ਜਿਹਨੂੰ ਫੁੱਲ ਸਾਈਜ਼ ਕਹਿੰਦੇ, ਹਾਈਟ ਲੈਂਥ ਦੀ ਮਤਲਬ ਗੱਲ ਹੀ ਕਰਨ ਵਾਲੀ ਨਹੀਂ ਆ, ਜਿੰਨੀ ਸਿਫਤ ਕਰ ਲਓ ਉਨੀ ਥੋੜ੍ਹੀ ਆ।
ਹਾਂਜੀ ਹਾਂਜੀ, ਗੱਲ ਹੀ ਕੋਈ। ਹਾਂਜੀ ਹਾਂਜੀ, ਬਸ ਵਧੀਆ।
ਹੋਰ ਸਰਪੰਚ ਜੀ, ਕਿਵੇਂ ਚੱਲ ਰਿਹਾ ਫਿਰ?
ਤੇ ਇਹਦਾ ਵੀ ਰੇਟ ਜਿਹੜਾ ਫੋਨ ਤੇ ਕਰਾਂਗੇ, ਬਿਲਕੁਲ ਛੋਟਾ ਰੇਟ ਦਵਾਂਗੇ, ਜਾਇਜ਼ ਰੇਟ ਤੇ ਦਵਾਂਗੇ।
ਜੈ ਜੈ।
ਸੁਪਰਸਟਾਰ ਝੋਟੀਆਂ, ਇੱਕ ਨਾ ਝੋਟੀਆਂ ਫਿਰ ਦਰਸ਼ਨ ਕਰਾ ਦਿਓ। ਪਿੰਡ ਆਪਣਾ bholeke, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ ਹਾਂਜੀ ਹਾਂਜੀ
ਤੇ ਮੋਬਾਈਲ ਨੰਬਰ ਆਪਣਾ ਜੀ ਪਚਾਨਵੇਂ ਜ਼ੀਰੋ ਸੋਲਾਂ ਦਾ ਅਠਵੰਜਾ ਜ਼ੀਰੋ ਪੰਜਾਹ। ਬਾਕੀ ਰਿਕਵੈਸਟ ਹੈ ਤੁਹਾਡੇ ਵੀਰਾਂ ਕੋਲ ਨਾ, ਪਹਿਲੀਆਂ ਵੀਡੀਓ ਵੇਖ ਵੇਖ ਕੇ ਲੋਕੀ ਫੋਨ ਲਾਈ ਜਾਂਦੇ ਆ, ਉਹ ਵੀ ਜੀ ਨਵੀਂ ਵੀਡੀਓ ਵੇਖ ਕੇ ਮਾੜਾ ਜਿਹਾ ਵੇਖ ਲਿਆ, ਕਿਉਂਕਿ ਮਾਲ ਵੀ ਕੋਈ ਇੱਕ ਅੱਧਾ ਦਿਨ ਵੇਖਦਾ।
ਹਾਂਜੀ। ਨਵੀਂ ਨਵੀਂ ਵੀਡੀਓ ਤੇ ਚੱਲਿਆ ਕਰੋ ਮੇਰਾ ਵੀਰ, ਡੇਟ ਡੇਟ ਵਾਏ ਵਾਰ ਵਾਏ ਚੱਲਿਆ ਕਰੋ ਮੇਰਾ ਵੀਰ। ਤੇ ਇਹ ਆ ਵੀ ਵੀਡੀਓ ਚੈੱਕ ਕਰਕੇ ਤੇ ਫਿਰ ਵੇਖਿਆ ਕਰੋ, ਤਸੱਲੀ ਕਰਿਆ ਕਰੋ। ਹੋਰ ਸਰਪੰਚ ਜੀ?
ਬਸ ਓਕੇ ਆ ਜੀ, ਇਹੋ ਮਾਲ ਆ। ਝੋਟੀ ਭਲਾਂ ਤੇ ਖੜੀ ਆ ਜਦੋਂ ਮੜੀ ਮੋਟੀ, ਇਹ ਤਾਂ ਸਾਫ ਸਾਫ ਹੋ ਜਾਏਗੀ।
ਹਾਂਜੀ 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 ਹਾਂਜੀ।
ਬਹੁਤ ਕੱਟੀ ਸਾਫ ਸੁਥਰੀ, ਜਾਇਜ਼ ਰੇਟ ਪਾਏ, ਚੰਗੀਆਂ ਝੋਟੀਆਂ, ਮਾਲ ਹਰ ਤਰ੍ਹਾਂ ਦਾ ਮਿਲੂ। ਬੱਚੇ ਵਿਖਾ ਲਓ ਬਿਲਕੁਲ ਤਾਜ਼ੇ, ਕੋਈ ਵੱਡਾ ਬੱਚਾ ਨਹੀਂ ਹੈਗਾ, ਬਿਲਕੁਲ ਨਾੜੂ ਵਾਲੇ ਬੱਚੇ, ਨਾੜੂ ਵਾਲੇ ਜਮਾ ਨਾੜੂ ਦੇ ਜਮਾ ਸਾਰੇ।
ਲਓ ਜੀ ਬੱਚੇ ਤੇ ਤਾਜੇ ਨਾੜੂ ਦੇ ਨਾੜੂ ਦੇ। ਠੀਕ ਹੈ ਸਰਪੰਚ ਜੀ, ਸਤਿ ਸ਼੍ਰੀ ਅਕਾਲ।
ਅੱਛੀ ਗੱਲ।